ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਕਿਸਾਨਾਂ ਨੇ ਗੁਰਦਾਸਪੁਰ ਦੇ ਪਿੰਡ ਪੈਣੀ ਮੀਆਂਖਾਂ ਦੇ ਵਿੱਚ ਭਾਜਪਾ ਦਾ ਵਿਰੋਧ ਕਰਦੇ ਹੋਏ ਪਿੰਡਾਂ ਅੰਦਰ ਬੀਜੇਪੀ ਬਾਈਕਾਟ ਦੇ ਪੋਸਟਰ ਲਗਾਏ ਨੇ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਭਾਜਪਾ ਦਾ ਕੋਈ ਵੀ ਨੇਤਾ ਜਾਂ ਉਮੀਦਵਾਰ ਪਿੰਡਾਂ ਦੇ ਵਿੱਚ ਵੋਟ ਮੰਗਣ ਆਇਆ ਤਾਂ ਉਸ ਦਾ ਵਿਰੋਧ ਕੀਤਾ ਜਾਵੇਗਾ। ਉਹ ਲਗਾਤਾਰ ਆਪਣੀ ਜਿਹੜੀ ਜਥੇਬੰਦੀ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ। ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ। ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਭਾਜਪਾ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਨਾ ਵਿਰੋਧ ਕਰਾਂਗੇ। ਆਪਾਂ ਪੋਸਟਰ ਵੇਖੋ ਜੀ ਆਪ ਪੈਣੀ ਅੱਡੇ ਦੇ ਦੋ ਲਾਤ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ। ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟੀਗਰੀਏ ਚੱਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪ ਅਸੀਂ ਆਪਣਾ ਇੱਕ ਬਣਾਇਆ ਹੋਇਆ। ਉਹਦੇ ਕਿਸੇ ਪਿੰਡ ਦੇ ਜਿਹੜੂ ਕੈਂਡੀਡੇਟ ਭਾਜਪਾ ਦਾ ਹੁੰਦਾ ਗਰੁੱਪ ਜਿਹੜੇ ਅਸੀਂ ਪਾ ਦਨਗੇ ਆਪਾਂ ਸਾਰੇ ਜਿੰਨੇ ਭਿੰਡੇ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ 71 ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਨਹੀਂ ਤੇ ਸਾਡੇ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਕੀ ਮੰਗ ਸਾਡੀ ਆ ਕਿ ਸਾਡੀਆਂ ਜਿਹੜੀਆਂ ਵਾ ਮੰਗਾ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨਹੀਂ ਛੋਟੀਆਂ ਨਹੀਂ ਸਾਡੀਆਂ ਮੰਗਾ ਉਹ ਹੀ ਨਹੀਂ ਮੰਦੀ ਪਈ ਅਜੇ ਅਸੀਂ ਭੈਣੀਆਂ ਆ ਤਾਂ ਦੇ ਵਿੱਚ ਪੋਸਟਰ ਲਾਏ ਆ ਜਿੱਥੋਂ ਹੀ ਸ਼ੁਰੂਆਤ ਹੋਈ ਪੋਸਟ ਨਹੀਂ ਬਿਜਲੀ ਦਾ ਬਾਈਕਟ ਕਰਨ ਵਾਸਤੇ ਪੋਸਟ ਲੈ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾਂ ਆਂ ਉਹ ਰੱਖਣਾ ਆਪਣੇ ਨੂੰ ਬਿਲਕੁਲ ਉਹਨਾਂ ਨੂੰ ਇਥੇ ਬਾਈਕਟ ਕੀਤਾ ਜਾਊਗਾ ਪੈਣੀ ਮੀਆਂ ਖਾਂ ਦੇ ਵਿੱਚ ਤੇ ਅਸੀਂ ਮੰਨ ਨਹੀਂ ਦਿੱਤਾਵਾਂਗੇ ਲੋਨਾ ਪਿੰਡਾਂ ਦੇ ਵਿੱਚ ਹਰਜੀਤ ਕੌਰ ਮੇਰਾ ਨਾਮ ਅਕਵੀਰ ਕੌਰ ਅਸੀਂ ਇਕੱਠੇ ਹੋਏ ਆਂ ਕਿ ਅੱਜ ਭਾਜੀਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟ ਨਹੀਂ ਪਾਉਣੀ ਆ ਉਹਨਾਂ ਨੂੰ ਬਾਈਕਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਗਿਆ ਮੰਗਾਂ ਕੋਈ ਨਹੀਂ ਮੰਗੀਆਂ ਪਹਿਲਾਂ ਨੇ ਮੰਗ ਕੇ ਪਿਆ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤੇ ਆਪਾਂ ਮੰਗਾ ਮੰਨਣ ਵਾਸਤੇ ਇਹ ਦਿੱਲੀ ਗਏ ਸੀਗੇ ਤੇ ਦਿੱਲੀ ਉਹਨਾਂ ਨਾਲ ਜਾਣੀ ਦੀ ਧਰਸਤੇ ਵਿੱਚ ਰੋਕੇ ਇਹਨਾਂ ਨੇ ਉਹਨਾਂ ਤੇ ਬੰਬਾਂ ਦੀ ਬਰਸਾਤ ਕੀਤੀ ਪਰ ਪੰਨ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਬਰਸਾਤ ਕੀਤੀ ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਣ ਇਹਨਾਂ ਸਾਡੀਆਂ ਮੰਗਾ ਨਹੀਂ ਮੰਗਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾ ਚਰ ਬੋਟਾ ਹੈ ਨਾ ਬਿਲਕੁਲ ਨਹੀਂ ਪਾਉਂਗੇ ਨਾ ਇਹ ਭਾਈ ਭਾਜਪੀ ਸਰਕਾਰ ਦਾ ਵਾਈ ਕੱਟ ਕੀਆ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦੇਣੇ ਆ